ਹਾਂਜੀ ਭੈਣ ਜੀ, ਦੱਸੋ ਤੁਹਾਨੂੰ ਜਿਹੜੀ ਪ੍ਰੋਬਲਮ ਸੀ ਇਹ ਵੀ ਕਿੱਥੋਂ?
ਇਹਨੂੰ ਸਾਲ ਡੇਢ ਸਾਲ ਹੋ ਗਏ ਸੀਗੇ ਜੀ।
ਹਾਂਜੀ ਹਾਂਜੀ।
ਹਾਂ, ਬਾਥਰੂਮ ਚੱਕਿਆ ਸੀ ਮੈਂ ਸਾਰਾ।
ਡਿੱਗ ਪਏ ਸੀਗੇ?
ਹਾਂਜੀ, ਉਹ ਲੈ ਕੇ ਬਸ ਮੈਂ ਖੜੀ ਹੋਣ ਲੱਗੀ ਜਾਂ ਪੜਾਕਾ ਪੈ ਗਿਆ।
ਬੱਠਲ ਬੱਠਲ ਚੱਕਿਆ?
ਹਾਂ, ਬੱਠਲ ਚੱਕਿਆ ਜੀ।
ਅੱਛਾ, ਉਹ ਲੈ ਕੇ ਖੜ੍ਹੇ ਹੋਣ ਲੱਗੇ?
ਖੜੇ ਹੋਣ ਲੱਗੇ ਬਸ ਪੜਾਕਾ ਪੈ ਗਿਆ ਚੀਜ਼ ਦਾ।
ਅੱਛਾ ਅੱਛਾ।
ਹਾਂ,
ਉਸ ਤੋਂ ਬਾਅਦ ਕੀ ਪ੍ਰੋਬਲਮ ਫਿਰ ਆਈ ਇਹਦੇ 'ਚ?
ਬਸ ਫਿਰ ਦਰਦ ਹੀ ਹੋਈ ਗਿਆ ਜੀ ਲੈ ਕੇ ਤੁਰ।
ਕਿਹੜੀਆਂ ਕਿਹੜੀਆਂ ਦਿੱਕਤਾਂ ਆਈਆਂ?
ਚੱਕਿਆ ਨਹੀਂ ਜਾਂਦਾ ਸੀ ਭਾਰ ਆ, ਮੂਹਰੋਂ ਚੀਜ਼ ਵੀ ਨਹੀਂ ਸੀ ਚੱਕੀ ਜਾਂਦੀ, ਕੋਈ ਦੋ ਕਿੱਲੋ ਭਾਰ ਵੀ ਨਹੀਂ ਸੀ ਚੱਕਿਆ ਜਾਂਦਾ।
ਅੱਛਾ ਅੱਛਾ। ਅੱਛਾ ਅੱਛਾ।
ਹਾਂ, ਹੁਣ ਤੁਰੇ ਫਿਰੇ ਆਂਗੇ ਵੀ ਕਿਤੇ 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 ਫਰਕ ਨਹੀਂ ਪਿਆ ਜੀ, ਇੱਥੇ ਆ ਕੇ ਫਰਕ ਪਿਆ।
ਅਤੇ ਹੁਣ ਤੁਸੀਂ ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦਿਆਂ ਨੂੰ ਇੱਥੇ?
ਹੁਣ ਚਾਰ ਦਿਨ ਹੋ ਗਏ ਸਾਨੂੰ ਆਉਂਦਿਆਂ ਨੂੰ। ਹਾਂ, ਹਾਂਜੀ।
ਅੱਜ ਚੌਥਾ ਦਿਨ ਹੈ। ਅਤੇ ਹੁਣ ਤੁਸੀਂ ਕਿਵੇਂ ਕਿਵੇਂ ਹੁਣ?
ਹੁਣ ਹੁਣ ਠੀਕ ਆ ਜੀ, ਵਧੀਆ। ਹੁਣ ਇੱਥੇ ਮੂਹਰੋਂ ਭਾਰ ਨਹੀਂ।
ਬਿਲਕੁਲ ਠੀਕ ਹੋ?
ਹਾਂਜੀ।
ਸੌਣ ਲੱਗੇ ਕੋਈ ਪ੍ਰੋਬਲਮ ਨਹੀਂ ਆਉਂਦੀ?
ਨਾ ਹੀ ਕੋਈ ਨਹੀਂ ਆਉਂਦੀ।
ਤੁਰਨ ਲੱਗੇ ਕੋਈ ਪ੍ਰੋਬਲਮ ਨਹੀਂ ਆਉਂਦੀ?
ਨਾ ਤੁਰਨ ਲੱਗੇ ਵੀ ਨਹੀਂ ਕੋਈ ਆਉਂਦੀ।
ਅੱਛਾ ਅੱਛਾ। ਤੁਹਾਡਾ ਕੱਦ ਵੀ ਘੱਟ ਗਿਆ ਸੀ? ਹਾਂ, ਉਹ ਵੀ ਤੁਹਾਡਾ ਸਵਾ ਇੰਚੀ, ਡੇਢ ਇੰਚੀ ਕੱਦ ਵੱਧ ਜੂਗਾ ਹੁਣ, ਕਿਉਂਕਿ ਰੀੜ੍ਹ ਦੀ ਹੱਡੀ ਸਿੱਧੀ ਕਰਤੀ ਆਪਾਂ।
ਹਾਂਜੀ, ਕੱਦ ਵੀ ਬਹੁਤ ਘੱਟ ਗਿਆ ਸੀ। ਹਾਂਜੀ। ਠੀਕ ਆ ਜੀ।
ਹਾਂ, ਇਹਦਾ ਵਿੰਗ ਸੀ ਘੱਟੋ ਘੱਟ ਸਵਾ ਇੰਚੀ, ਡੇ ਇੱਕ ਇੰਚੀ ਤੋਂ ਸਵਾ ਇੰਚੀ ਦਾ ਵਿੰਗ ਸੀ ਇਹਦਾ।
ਚੰਗਾ ਸੀਗਾ ਜੀ।
ਹਾਂ ਹਾਂ, ਮਣਕੇ ਪ੍ਰੈਸ ਹੋ ਗਈ ਸੀ ਇਹ, ਅਤੇ ਉਸ ਕਰਕੇ ਤੁਹਾਡਾ ਕੱਦ ਵੀ ਘੱਟ ਗਿਆ ਸੀਗਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ।
ਹੁਣ ਤੁਹਾਡਾ ਕੱਦ ਵੀ ਵੱਧ ਜੂਗਾ ਅਤੇ ਜਿਹੜੀ ਪ੍ਰੋਬਲਮ ਹੈ, ਰੋਗ ਹੈ ਜਿਹੜਾ, ਇਹ ਵੀ ਕੱਟ ਕੱਟਿਆ ਗਿਆ ਤੁਹਾਡਾ।
ਠੀਕ ਹੈ ਜੀ, ਧੰਨਵਾਦ।
ਹਾਂ ਹਾਂ। ਤੁਸੀਂ ਕੀ ਕਹਿਣਾ ਚਾਹੁੰਦੇ ਆ ਪਬਲਿਕ ਨੂੰ, ਦੁਨੀਆ ਨੂੰ?
ਅਸੀਂ ਪਬਲਿਕ ਨੂੰ ਐਂ ਕਹਿਣਾ ਚਾਹੁੰਦੇ ਵੀ ਇੱਥੇ ਇਲਾਜ ਕਰੋ ਆਪਦਾ, ਰਾਜੀ ਹੋ ਕੇ ਜਾਓ।
ਹਾਂਜੀ, ਇੱਥੇ ਆਓ ਅਤੇ ਰਾਜੀ ਹੋ ਕੇ ਜਾਓ।
ਹਾਂ, ਵੀ ਇੱਥੇ, ਹਾਂ, ਰਾਜੀ ਹੋ ਕੇ ਜਾਓ।
ਹਾਂਜੀ ਹਾਂ, ਮਿਹਰਬਾਨੀ।
ਹਾਂ।